ਲਓ ਜੀ, ਅੱਜ ਵਾਲੀ ਵੀਡੀਓ ਹੋਣ ਵਾਲੀ ਇੱਕ ਵਾਰ ਫਿਰ ਤੋਂ ਬਹੁਤ ਜ਼ਿਆਦਾ ਖਾਸ, ਕਿਉਂਕਿ ਅੱਜ ਤੁਹਾਨੂੰ ਦੇਣੇ ਆ ਜੀ ਬੜੇ ਪਿਆਰੇ ਜਿਹੇ ਸੂਟ। ਇੱਕ ਤੇ ਲੈ ਕੇ ਆਏ ਆ ਜੀ ਬਹੁਤ ਸੋਹਣੇ ਸੂਟਾਂ ਦੀ ਜਿਹੜੀ ਡਿਜ਼ਾਈਨਿੰਗ ਬੜੀ ਰਿਪੀਟ ਦੇ ਵਿੱਚ ਮੰਗ ਰਹੀ ਸੀ ਭੈਣਾਂ ਕਿ ਇਹ ਵਾਲਾ ਡਿਜ਼ਾਈਨ ਇੰਨਾ ਕੁ ਜ਼ਿਆਦਾ ਤੁਸੀਂ ਵਾਇਰਲ ਕਰਤਾ, ਦੁਬਾਰਾ ਤੋਂ ਰਿਪੀਟ ਦੇ ਵਿੱਚ ਮੰਗਿਆ ਜੀ, ਇਹ ਵਾਲਾ ਡਿਜ਼ਾਈਨ ਦੁਬਾਰਾ ਤੋਂ ਤਿਆਰ ਕਰਾਓ। ਕੁਝ ਕੁ ਸੂਟ ਅੱਜ ਫਿਰ ਤੋਂ ਇਹ ਰੈਡੀ ਹੋ ਕੇ ਆਏ ਨੇ। ਕਲਰ ਬਹੁਤ ਜ਼ਿਆਦਾ ਫਾਈਨ ਜਿਹੜੇ ਸੂਟਾਂ ਦੇ ਹੈਗੇ, ਜਿਨ੍ਹਾਂ ਕੋਲ ਸਟਾਕ ਪਹੁੰਚਿਆ ਇਹਨਾਂ ਨੇ ਦੁਬਾਰਾ ਤੋਂ ਡਿਮਾਂਡ ਜ਼ਰੂਰ ਕੀਤੀ ਇਹਨਾਂ ਸੂਟਾਂ ਦੀ। ਲਓ ਜੀ ਭੈਣੋ, ਆ ਗਏ ਨੇ ਨਵੇਂ ਕਲਰ ਤੇ ਨਵੇਂ ਡਿਜ਼ਾਈਨ, ਬਹੁਤ ਜ਼ਿਆਦਾ ਸੋਹਣੇ ਜੇ। ਇੱਕ ਵੀਡੀਓ 'ਚ ਲਾਸਟ ਤੱਕ ਜ਼ਰੂਰ ਦੇਖਣਾ। ਲਾਸਟ ਤੇ ਆਪਾਂ ਤੁਹਾਨੂੰ ਯਾਦ ਹੋਏਗਾ 2 ਦਿਨ ਪਹਿਲਾਂ ਪਿਓਰ ਚਨੌਨ ਸ਼ਿਫੋਨ ਦੇ ਸੂਟ ਦਿਖਾਏ ਸੀ 7.5 ਮੀਟਰ ਕੱਟ ਵਾਲੇ। ਉਹਨਾਂ ਦੇ ਉੱਪਰ ਆਪਾਂ ਤੁਹਾਨੂੰ ਮੈਂ ਦੱਸਿਆ ਸੀ, ਰਿਮਾਈਂਡ ਵੀ ਕਰਵਾਇਆ ਸੀ ਕਿ ਆਉਣ ਵਾਲੇ ਦਿਨਾਂ 'ਚ ਤੁਹਾਨੂੰ ਉਹਦੇ ਤੇ ਬਲੌਕ ਆਰੀ ਵਰਕ ਨਾਲ ਮਿਲੇਗਾ। ਲਓ ਜੀ, ਉਹ ਸੈਂਪਲ ਕੁਝ ਕੁ ਤਿਆਰ ਹੋ ਕੇ ਆਏ ਨੇ। 9 ਸੂਟਾਂ ਦੇ ਸੈਂਪਲ ਜਿਹੜੇ ਆਪਾਂ ਤਿਆਰ ਕਰਵਾਏ ਨੇ। ਜੇ ਸੈਂਪਲ ਪਾਸ ਹੋਣਗੇ ਤੇ ਆਪਾਂ ਉਹ ਸਟਾਕ ਜਿਹੜਾ ਹੈ ਇਨਫ ਕੁਆਂਟੀਟੀ ਦੇ ਵਿੱਚ ਰੈਡੀ ਕਰਵਾਵਾਂਗੇ। 9 ਸੈਂਪਲ ਤੁਹਾਨੂੰ ਮੈਂ ਦਿਖਾਉਂਗੀ, ਜਿਹੜੀਆਂ ਭੈਣਾਂ ਨੇ ਲੈਣੇ ਹੋਣਗੇ ਉਹ ਸੂਟ ਲੈ ਸਕਦੇ ਜੇ। ਬਹੁਤ ਜ਼ਿਆਦਾ ਘੱਟ ਰੇਟ ਕੱਢਿਆ ਜੀ ਇਹਨਾਂ ਸੂਟਾਂ ਦਾ, ਬਹੁਤ ਸੋਹਣੇ ਜੇ ਸੂਟ, ਕਿਉਂਕਿ ਅਸੀਂ ਆਪ ਤਿਆਰ ਕਰਵਾਉਣੇ ਹੁੰਦੇ ਨੇ। ਜੇ ਤੁਸੀਂ ਓਕੇ ਕਰੋਗੇ ਤੇ ਡਿਜ਼ਾਈਨ ਆਪਾਂ ਦੁਬਾਰਾ ਤੋਂ ਤੇ ਰੀਕ੍ਰੀਏਟ ਕਰਾਂਗੇ ਜੀ। ਬਹੁਤ ਸੋਹਣੇ ਜਿਹੇ ਸੂਟਾਂ ਦੀ ਵੀਡੀਓ। ਜਿਹੜੀਆਂ ਭੈਣਾਂ ਨੇ ਸ਼ਾਪ ਤੇ ਵਿਜ਼ਿਟ ਕਰਕੇ ਸਟਾਕ ਦੇਖਣਾ ਹੈ, ਐਡਰੈਸ ਨੋਟ ਕਰ ਲਓ ਜੀ। ਅੰਮ੍ਰਿਤਸਰ ਸੁਲਤਾਨਵਿੰਡ ਪਿੰਡ, ਨੀਅਰ ਅਟਾਰੀ ਸਾਹਿਬ ਗੁਰਦੁਆਰਾ। ਸ਼ਾਪ ਦਾ ਨਾਮ ਹੈਗਾ ਜੀ ਠਾਠ ਬਾਠ ਕਲੈਕਸ਼ਨ ਔਰ Preet Mahal ਦਾ ਵੀ ਬੋਰਡ ਲੱਗਾ ਹੋਇਆ ਮਿਲ ਜਾਏਗਾ। ਇੱਥੇ ਤੁਹਾਨੂੰ ਦਾਜ ਵਰੀ ਵਾਸਤੇ ਬਹੁਤ ਜ਼ਿਆਦਾ ਘੱਟ ਰੇਟ ਦੇ ਵਿੱਚ ਤੁਸੀਂ ਸ਼ਾਪਿੰਗ ਕਰ ਸਕਦੇ ਹੋ। ਬਹੁਤ ਜ਼ਿਆਦਾ ਸੋਹਣੇ ਹੋਲਸੇਲ ਪ੍ਰਾਈਸ ਦੇ ਵਿੱਚ ਜਿਹੜਾ ਇਹ ਲੱਖਾਂ ਦਾ ਮਾਲ ਕੁਝ ਹਜ਼ਾਰਾਂ ਦੇ ਵਿੱਚ ਲੈ ਕੇ ਜਾ ਸਕਦੇ ਹੋ। ਬਹੁਤ ਸੋਹਣੇ ਸੂਟਾਂ ਦਾ ਸਟਾਕ ਇੱਥੇ ਮਿਲੇਗਾ। ਤੇ ਜਿਹੜੀਆਂ ਭੈਣਾਂ ਨੇ ਸਾਡੇ ਕੋਲੋਂ ਲੈ ਕੇ ਸੂਟ ਸਟਿਚ ਵੀ ਕਰਾਉਣੇ ਆ, ਸਟਿਚ ਵੀ ਤੁਸੀਂ ਘੱਟ ਰੇਟ ਦੇ ਵਿੱਚ ਜਿਹੜੇ ਆ ਸੋਹਣੇ ਸੋਹਣੇ ਕਰਵਾ ਕੇ ਫ੍ਰੀ ਸ਼ਿਪਿੰਗ ਦੇ ਨਾਲ ਘਰ ਮੰਗਵਾ ਸਕਦੇ ਜੇ। ਲਓ ਜੀ, ਸਟਾਰਟ ਕਰਦੇ ਹਾਂ ਅੱਜ ਦੇ ਬਹੁਤ ਪਿਆਰੇ ਜਿਹੇ ਸੂਟਾਂ ਦੀ ਵੀਡੀਓ।
ਸਤਿ ਸ਼੍ਰੀ ਅਕਾਲ ਜੀ, ਮੈਂ Preet Mahal ਅੰਮ੍ਰਿਤਸਰ।
ਸਰ ਤੋਂ ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ ਅੱਜ ਦੀ ਵੀਡੀਓ ਦੇ ਵਿੱਚ। ਲਓ ਜੀ, ਪਹਿਲਾਂ ਸਟਾਰਟ ਕਰਦੇ ਹਾਂ ਜੀ, ਜਿਹੜੇ ਸੂਟਾਂ ਦੀ ਤੁਸੀਂ ਡਿਮਾਂਡ ਪਾਈ ਸੀਗੀ ਉਹ ਸੂਟ ਦੁਬਾਰਾ ਤੋਂ ਆ ਗਏ ਨੇ। ਡਿਜ਼ਾਈਨ ਬਹੁਤ ਜ਼ਿਆਦਾ ਪਿਆਰਾ ਹੈ। ਕੱਟ ਤੁਹਾਨੂੰ ਦੱਸਿਆ 5 ਪਲੱਸ ਮਿਲੇਗੀ, 5 ਨਿਕਲ ਆਵੇ, 5.5 ਨਿਕਲ ਆਵੇ, 6 ਕੱਟ ਨਿਕਲ ਆਵੇ, ਤੁਹਾਡੇ ਘਰ ਪਹੁੰਚੇਗੀ। ਲਓ ਜੀ, ਹੁਣ ਤੁਹਾਡੇ ਧਿਆਨ ਚ ਆ ਗਿਆ ਹੈ ਨਾ ਡਿਜ਼ਾਈਨ, ਦੇਖੋ ਕਿੰਨਾ ਖੂਬਸੂਰਤ ਡਿਜ਼ਾਈਨ ਆ। ਇੰਸਟਾਗ੍ਰਾਮ ਤੇ ਸਭ ਤੋਂ ਜ਼ਿਆਦਾ ਫੇਮਸ ਰਹਿਣ ਵਾਲਾ ਇਹ ਵਾਲਾ ਡਿਜ਼ਾਈਨ ਆ। ਬਹੁਤ ਜ਼ਿਆਦਾ ਰੇਟ ਪਾਇਆ ਜਾਂਦਾ, ਕੋਈ 650 ਪਾ ਰਿਹਾ ਹੈ ਐਕਸਟਰਾ ਸ਼ਿਪਿੰਗ ਦੇ ਨਾਲ, ਕੋਈ 600 ਰੁਪਇਆ ਪਾ ਰਿਹਾ ਐਕਸਟਰਾ ਸ਼ਿਪਿੰਗ ਦੇ ਨਾਲ। ਆਪਾਂ ਤੁਹਾਨੂੰ 550 ਚ ਦੇਣਾ ਫ੍ਰੀ ਸ਼ਿਪਿੰਗ ਦੇ ਨਾਲ। ਕੋਈ ਸ਼ਿਪਿੰਗ ਦੇ ਚਾਰजेस ਨਹੀਂ ਹੈਗੇ, ਗਲੇ ਦਾ ਕੋਈ ਇਸ਼ੂ ਨਹੀਂ ਹੈਗਾ, ਗਲੇ ਤੇ ਵਰਕ ਨਹੀਂ ਹੈਗਾ, ਤੁਸੀਂ ਆਪਣੇ ਅਕੋਰਡਿੰਗ ਗਲਾ ਘੇਰਾ ਕਰ ਸਕਦੇ ਜੇ। ਬੜਾ ਪਿਆਰਾ ਵਰਕ ਹੈ, ਸਟੱਫ ਪਿਓਰ masleen cotton ਦਾ ਆਏਗਾ, ਪਿਓਰ masleen ਕਾਟਨ ਦਾ ਸਟੱਫ ਹੋਏਗਾ। ਕੱਟ 5 ਪਲੱਸ ਮਿਲੇਗੀ, 5.5 ਨਿਕਲ ਆਵੇ, 6 ਕੱਟ ਨਿਕਲ ਆਵੇ। ਤੁਹਾਨੂੰ ਮਾਰਕੀਟ ਦੇ ਵਿੱਚ ਮਸਾਂ ਹੀ 4.75 ਜਾਂ 4.5 ਕੱਟ ਦਿੱਤੀ ਜਾਂਦੀ, ਆਪਾਂ ਤੁਹਾਨੂੰ 5.5 ਤੋਂ ਉੱਪਰ ਕੱਟ ਦੇ ਰਹੇ ਹਾਂ ਬਹੁਤ ਜ਼ਿਆਦਾ ਘੱਟ ਰੇਟ ਦੇ ਵਿੱਚ। ਸਿਰਫ ਤੇ ਸਿਰਫ ਤੁਹਾਨੂੰ ਮਿਲ ਰਿਹਾ ਜੀ 550 ਦਾ ਸੂਟ ਸ਼ਿਪਿੰਗ ਫ੍ਰੀ ਦੇ ਨਾਲ। ਇਹ ਦੂਜਾ ਕਲਰ ਆ ਗਿਆ ਜੀ ਵਾਈਨ ਕਲਰ, ਬੜਾ ਖੂਬਸੂਰਤ ਕਲਰ ਜੇ ਵਾਈਨ ਕਲਰ। ਤੇ ਜਿਹੜੀਆਂ ਭੈਣਾਂ ਨੇ ਕਾਟਨ ਮਸਲੀਨ ਦੇ ਨਾਲ ਦੁਪੱਟੇ ਵਾਈਟ ਕਲਰ ਦੇ ਲੈਣੇ ਆ, ਲੈ ਸਕਦੇ ਜੇ। 150 ਰੁਪਏ ਦਾ ਐਕਸਟਰਾ ਤੁਹਾਨੂੰ ਦੁਪੱਟਾ ਮਿਲੇਗਾ, ਗੋਲਡਨ ਕੰਨੀ ਵਾਲਾ ਦੁਪੱਟਾ ਆਏਗਾ, ਬਹੁਤ ਜ਼ਿਆਦਾ ਖੂਬਸੂਰਤ ਤੇ ਇੱਕਦਮ ਲਾਈਟ weight ਦੁਪੱਟਾ, ਬਹੁਤ ਪਿਆਰਾ ਜਿਹਾ, ਤੁਸੀਂ ਆਪਣੇ ਅਕੋਰਡਿੰਗ ਡਾਈ ਕਰਵਾ ਸਕਦੇ ਹੋ। 150 ਰੁਪਏ ਦਾ ਨਾਲ ਦੁਪੱਟਾ ਮਿਲੇਗਾ ਤੇ 550 ਦਾ ਸੂਟ ਹੈਗਾ। ਬਹੁਤ ਜ਼ਿਆਦਾ ਘੱਟ ਰੇਟ ਦੇ ਵਿੱਚ ਤੁਹਾਨੂੰ ਜਿਹੜੇ ਸੂਟ ਮਿਲਦੇ ਨੇ, ਰੇਟ ਬਹੁਤ ਜ਼ਿਆਦਾ ਘੱਟ ਮਿਲੇਗਾ। 550 ਦਾ ਸੂਟ ਜੇ ਔਰ ਕੱਟ ਵੀ 5.5 ਪਲੱਸ ਆ ਰਹੀ ਹੈ। ਬਹੁਤ ਜ਼ਿਆਦਾ ਸੋਹਣਾ ਜਿਹਾ ਸੂਟ ਲੱਡੂ ਪੀਲੇ ਕਲਰ ਦਾ ਆ ਜਾਏਗਾ ਜੀ। ਅਗਲਾ ਬਹੁਤ ਜ਼ਿਆਦਾ ਸੋਹਣਾ ਇਹਦੇ ਤੇ ਆਇਆ ਜੀ ਆਫ ਵਾਈਟ ਤੇ ਬੇਬੀ ਪਿੰਕ ਕਲਰ ਦੀ ਕਢਾਈ। ਦੇਖੋ ਕਲਰ ਲਾਈਟ ਹੈ ਸੂਟ ਦਾ ਤੇ ਕਲਰ ਡਾਰਕ ਹੈ ਸੂਟ ਦਾ ਤੇ ਕਢਾਈ ਉੱਪਰ ਲਾਈਟ ਲਾਈਟ ਕੀਤੀ ਆ, ਬਹੁਤ ਜ਼ਿਆਦਾ ਸੋਹਣੀ ਜੀ। ਜਿਸ ਤਰ੍ਹਾਂ ਕਿ ਅੱਜ ਕੱਲ ਆਫ ਵਾਈਟ ਦਾ ਕਲਰ ਬੜਾ ਟ੍ਰੈਂਡ ਦੇ ਵਿੱਚ ਚੱਲ ਰਿਹਾ, ਆਫ ਵਾਈਟ ਦੇ ਨਾਲ ਦੁਪੱਟਾ ਕਰ ਸਕਦੇ ਜੇ। ਰੇਟ ਬਹੁਤ ਜ਼ਿਆਦਾ ਜੈਨੂਅਨ ਹੈ, ਸਿਰਫ ਤੇ ਸਿਰਫ 550 ਦਾ ਸੂਟ ਸ਼ਿਪਿੰਗ ਫ੍ਰੀ ਦੇ ਨਾਲ। ਕੱਟ ਤੁਹਾਨੂੰ 5, 5.5, 6 ਕੱਟ ਆਰਾਮ ਦੇ ਨਾਲ ਮਿਲੇਗੀ। ਨੈਕਸਟ ਕਲਰ ਆ ਗਿਆ ਜੀ ਬੇਬੀ ਪਿੰਕ ਕਲਰ, ਕਿੰਨਾ ਖੂਬਸੂਰਤ ਦੇਖੋ। ਹੁਣ ਸੂਟ ਦਾ ਕਲਰ ਲਾਈਟ ਹੈ ਤੇ ਕਢਾਈ ਦੇਖੋ ਕਿੰਨੀ ਜੱਚ ਰਹੀ ਹੈ, ਕਿੰਨੀ ਉੱਠ ਕੇ ਆ ਰਹੀ ਹੈ ਤੇ ਨੀਟ ਐਂਡ ਕਲੀਨ ਬੜੀ ਸਫਾਈ ਦੀ ਕਢਾਈ ਆ। ਮਾਰਕੀਟ ਦੇ ਵਿੱਚ ਤੁਹਾਨੂੰ ਇਹੀ ਕਢਾਈ ਜਿਹੜੀ ਆ 7-800 ਦੇ ਵਿੱਚ ਖਾਲੀ ਕਢਾਈ ਕਢਾਈ ਦਾ ਰੇਟ ਮੰਗਿਆ ਜਾਏਗਾ। ਤੁਹਾਨੂੰ ਆਪਾਂ ਵਿਦ ਫੈਬਰਿਕ 5.5 ਮੀਟਰ ਕੱਟ ਦੇ ਜਿਹੜੇ ਮਿਲ ਰਹੇ ਨੇ, ਸਿਰਫ ਤੇ ਸਿਰਫ 550 ਦਾ ਸੂਟ ਕਢਾਈ ਫ੍ਰੀ ਦੇ ਵਿੱਚ। ਆਫ ਵਾਈਟ ਕਲਰ ਦਾ ਸੂਟ ਔਰ ਇਹਦੇ ਤੇ ਕਢਾਈ ਦੇਖੋ ਕਿੰਨੀ ਜੱਚਦੀ ਪਈ ਹੈ, ਸਿਰਫ ਤੇ ਸਿਰਫ 550 ਦੇ ਵਿੱਚ। ਇਹ ਡਿਜ਼ਾਈਨ ਤੁਸੀਂ ਬਹੁਤ ਜ਼ਿਆਦਾ ਪਸੰਦ ਕੀਤਾ ਹੈ, ਜਲਦੀ ਜਲਦੀ ਬੁਕਿੰਗ ਕਰਾ ਲਓ। ਫਿਰ ਤੋਂ ਆਪਾਂ ਜਿਹੜਾ ਹੈ ਦੁਬਾਰਾ ਤੋਂ ਤੁਹਾਡੇ ਵਾਸਤੇ ਲੈ ਕੇ ਆ ਗਏ ਹਾਂ। ਬਲੈਕ ਕਲਰ ਆ ਗਿਆ ਜੀ। ਕੁਝ ਕਲਰ ਪਹਿਲਾਂ ਵੀਡੀਓ 'ਚ ਨਹੀਂ ਦਿਖਾਏ, ਉਹ ਤੁਹਾਨੂੰ ਅੱਜ ਦਿਖਾਵਾਂਗੇ। ਬਹੁਤ ਸੋਹਣੇ ਸੋਹਣੇ ਕਲਰ ਆ। ਬਲੈਕ ਕਲਰ ਆਏਗਾ, ਬੜਾ ਪਿਆਰਾ ਜਿਹਾ, ਇੱਕ ਨਵਾਂ ਕਲਰ ਤਿਆਰ ਕਰਾਇਆ ਜੀ, ਬੜਾ ਪਿਆਰਾ ਜਿਹਾ ਕਲਰ ਆਏਗਾ, ਡਾਰਕ ਜਿਹਾ ਕਲੇਜੀ ਕਲਰ, ਡਾਰਕ ਕਲੇਜੀ ਕਲਰ ਦੇ ਵਿੱਚ ਆਏਗਾ, ਬਹੁਤ ਜ਼ਿਆਦਾ ਸੋਹਣਾ। ਸਿਰਫ ਤੇ ਸਿਰਫ 550 ਦਾ ਸੂਟ, ਕਢਾਈ ਬੜੀ ਜ਼ਬਰਦਸਤ ਆਏਗੀ। ਰਾਮਾ ਗ੍ਰੀਨ ਕਲਰ ਵੀ ਆ ਗਿਆ ਜੀ। ਲਓ ਜੀ, ਇਸ ਵਾਰ ਤੁਹਾਨੂੰ ਰਾਮਾ ਗ੍ਰੀਨ ਕਲਰ ਵੀ ਮਿਲੇਗਾ ਸ਼ਿਪਿੰਗ ਫ੍ਰੀ ਦੇ ਨਾਲ। ਘਰ ਬੈਠੇ ਸੂਟ ਬਾਏ ਕਰ ਰਹੇ ਜੇ ਸਿਰਫ ਤੇ ਸਿਰਫ 550 ਦੇ ਵਿੱਚ, ਬਹੁਤ ਜ਼ਿਆਦਾ ਘੱਟ ਰੇਟ ਦੇ ਵਿੱਚ। ਕੋਈ ਸ਼ਿਪਿੰਗ ਦੇ ਐਕਸਟਰਾ ਚਾਰਜੇਸ ਪੇ ਨਹੀਂ ਕਰਨੇ ਪੈਣਗੇ। ਨੈਕਸਟ ਕਲਰ ਆ ਗਿਆ ਜੀ ਪਿਸਤਾ ਗ੍ਰੀਨ ਸ਼ੇਡ। ਕਲਰ ਦੇਖੋ ਕਿੰਨੇ ਪਿਆਰੇ ਪਿਆਰੇ ਨੇ। ਕੱਟ ਤੁਹਾਨੂੰ 5.5 ਮਿਲਦੀ ਆ, 6 ਕੱਟ ਮਿਲਦੀ ਆ, 6.5 ਕੱਟ ਮਿਲਦੀ ਆ ਤੇ ਰੇਟ ਕੀ ਕੁਝ ਵੀ ਨਹੀਂ, ਸਿਰਫ ਤੇ ਸਿਰਫ 550 ਦਾ ਸੂਟ ਸ਼ਿਪਿੰਗ ਫ੍ਰੀ ਦੇ ਨਾਲ। ਨੈਕਸਟ ਆ ਗਿਆ ਲਾਈਟ ਪਿਸਤਾ, ਫਿਰ ਆ ਜਾਏਗਾ ਜੀ ਮਹਿੰਦੀ ਕਲਰ। ਮਹਿੰਦੀ ਕਲਰ ਦਾ ਸੂਟ ਆ ਗਿਆ ਸ਼ਿਪਿੰਗ ਫ੍ਰੀ ਦੇ ਨਾਲ 550 ਦੇ ਵਿੱਚ। ਮਹਿੰਦੀ ਕਲਰ ਦਾ ਆ ਗਿਆ ਜੀ ਸੂਟ ਬਹੁਤ ਜ਼ਿਆਦਾ ਘੱਟ ਰੇਟ ਦੇ ਵਿੱਚ। ਨੈਕਸਟ ਆ ਗਿਆ ਜੀ ਬੜਾ ਸੋਹਣਾ ਜਿਹਾ ਗਾਜਰੀ ਕਲਰ ਦੇ ਵਿੱਚ। ਚੈੱਕ ਕਰੋ ਕਲਰ ਕਿੰਨੇ ਪਿਆਰੇ ਪਿਆਰੇ ਨੇ ਔਰ ਕੱਟ ਜਿੰਨੀ ਮੇਰੇ ਹੱਥ 'ਚ ਆ ਰਹੀ ਹੈ, ਸਭ ਦੀ ਕੱਟ 5.5 ਤੋਂ ਵੀ ਉੱਪਰ ਉੱਪਰ ਮਿਲੇਗੀ। ਬਹੁਤ ਜ਼ਿਆਦਾ ਸੋਹਣੇ ਜਿਹੇ ਸੂਟ, ਗਾਜਰੀ ਆਏਗਾ, ਗਾਜਰੀ ਤੇ ਵੀ ਲਾਈਟ ਕਲਰ ਦੀ ਕਢਾਈ ਆ, ਬੜੀ ਖੂਬਸੂਰਤ ਜੀ। ਨੈਕਸਟ ਆ ਗਿਆ ਜੀ ਬੜਾ ਪਿਆਰਾ ਚੈਰੀ ਮੈਰੂਨ ਸ਼ੇਡ। ਕਲਰ ਦੇਖੋ ਕਿੰਨੇ ਅਲੋਕਾਰ ਤੇ ਵੱਖਰੇ ਵੱਖਰੇ ਕਲਰ ਮਿਲਣਗੇ। ਚੈੱਕ ਕਰੋ ਜੀ, cherry maroon shade shipping free ਦੇ ਨਾਲ, ਰੇਟ ਸਿਰਫ ਤੇ ਸਿਰਫ 550। ਲਓ ਜੀ, ਰਾਇਲ ਬਲੂ ਤੇ ਹਰ ਇੱਕ ਕੋਈ ਫਿਦਾ ਹੁੰਦਾ। ਰਾਇਲ ਬਲੂ ਤੇ ਤੁਹਾਨੂੰ ਮਿਲ ਜਾਏਗਾ ਜੀ ਸੂਟ। ਇਹ ਰਾਇਲ ਬਲੂ ਤੇ ਤੁਹਾਨੂੰ ਮਿਲ ਜਾਣਗੇ ਜੀ ਤਿੰਨ ਸੂਟ। ਰਾਇਲ ਬਲੂ ਦੇ ਤੁਹਾਨੂੰ ਮਿਲ ਜਾਣਗੇ ਤਿੰਨ ਸੂਟ। ਜਿਹੜੀਆਂ ਭੈਣਾਂ ਨੇ ਨਾਲ 150 ਵਾਲਾ ਦੁਪੱਟਾ ਲੈਣਾ, ਦੁਪੱਟਾ ਵੀ ਬਾਏ ਕਰ ਸਕਦੇ ਜੇ। ਲਓ ਜੀ, ਇਸ ਵਾਰ ਆਪਾਂ ਕਲਰ ਤਿਆਰ ਕਰਾਇਆ ਔਰੇਂਜ ਰਸਟੀ ਸ਼ੇਡ, ਇਹ ਵੀ ਮਿਲੇਗੀ ਤੁਹਾਨੂੰ। ਔਰ ਔਰੇਂਜ ਰਸਟੀ ਸ਼ੇਡ ਜੇ, ਇਹ ਸਿੰਗਲ ਸੂਟ ਜੇ, ਸਿਰਫ ਤੇ ਸਿਰਫ 550 ਦਾ ਸੂਟ ਸ਼ਿਪਿੰਗ ਫ੍ਰੀ ਦੇ ਨਾਲ। ਲਓ ਜੀ, ਇਹ ਹੋ ਗਏ ਮਸਲੀਨ ਕਾਟਨ ਦੇ ਸੂਟ ਜਿਹੜੇ ਆ ਤੁਹਾਨੂੰ ਮਿਲਦੇ ਨੇ। ਮਸਲੀਨ ਕਾਟਨ ਦੇ ਸੂਟ ਆ ਗਏ ਜੀ, ਇਹ ਬਹੁਤ ਜ਼ਿਆਦਾ ਘੱਟ ਰੇਟ ਦੇ ਵਿੱਚ, ਸਿਰਫ ਤੇ ਸਿਰਫ 550 ਦਾ। ਇਹਨਾਂ ਵਿੱਚ ਕਲਰ ਕਈਆਂ ਦੇ ਵਿੱਚ ਦੋ ਦੋ ਤਿੰਨ ਤਿੰਨ ਮਿਲ ਜਾਣਗੇ। ਇਹ ਤੁਸੀਂ ਦੇਖ ਸਕਦੇ ਹੋ ਸਟਾਕ ਤਿਆਰ ਹੋ ਕੇ ਆਇਆ ਹੈ। ਤੇ ਹੁਣ ਸਟਾਰਟ ਕਰਦੇ ਹਾਂ ਜੀ, ਤੁਹਾਨੂੰ ਜਿਹੜਾ ਮੈਂ ਦੱਸਿਆ ਚਨੌਨ ਸ਼ਫੋਨ ਦੇ ਸੂਟ, ਉਹ ਹੁਣ ਤੁਹਾਨੂੰ ਦਿਖਾਉਂਦੇ ਆ ਜੀ ਬਹੁਤ ਸੋਹਣੇ ਸੂਟਾਂ ਦੀ ਵੀਡੀਓ ਉਹਨਾਂ ਦੀ। ਹੁਣ ਤੁਹਾਨੂੰ ਵੈਰਾਈਟੀ ਦੇਣੀ ਆ ਜਿਹੜੀ ਚਨੌਨ ਸ਼ਫੋਨ ਦੀ ਦੱਸੀ ਸੀ, ਜਿਹੜੀ ਤੁਸੀਂ 7.5 ਮੀਟਰ ਕੱਟ ਬਾਈ ਕੀਤੀ ਆ। ਆਪਾਂ 5 ਮੀਟਰ ਦਾ ਸੂਟ ਰੈਡੀ ਕਰਾ ਲਿਆ, ਨਾਲ 2.5 ਮੀਟਰ ਦਾ ਦੁਪੱਟਾ ਰੈਡੀ ਕਰਵਾ ਲਿਆ।
ਚੈੱਕ ਕਰੋ ਜੀ ਕੀ ਕਿਸ ਤਰ੍ਹਾਂ ਦਾ ਲੁੱਕ ਕ੍ਰੀਏਟ ਕੀਤੀ ਆਪਾਂ। ਬੜਾ ਪਿਆਰਾ ਜਿਹਾ ਕਲਰ ਆਏਗਾ, ਦੇਖੋ ਕਿੰਨਾ ਪਿਆਰਾ ਬਲੂ ਸ਼ੇਡ, ਲਾਈਟ ਜਿਹਨੂੰ ਬਲੂ ਸ਼ੇਡ ਕਹਿ ਦਿੰਦੇ ਆ, ਸਕਾਈ ਬਲੂ, ਅਸਮਾਨੀ ਕਲਰ, ਬਹੁਤ ਜ਼ਿਆਦਾ ਪਿਆਰਾ ਸੂਟ ਜੇ। ਇਹਦੇ ਉੱਪਰ ਕੰਮ ਆਏਗਾ ਜੀ, ਬੜਾ ਪਿਆਰਾ ਜਿਹਾ ਕੰਮ ਆਏਗਾ, ਸਾਰਾ ਹੈਂਡ ਪੇਂਟ ਵਿਦ ਆਏਗਾ ਆਰੀ ਵਰਕ ਦਾ ਕੰਮ, ਫੁੱਲੀ ਗਾਰੰਟਿਡ ਕੰਮ ਹੋਏਗਾ, ਬਹੁਤ ਜ਼ਿਆਦਾ ਸੋਹਣਾ ਆਪਣੀ ਨਿਗਰਾਨੀ ਹੇਠ ਰੇਖ ਜਿਹੜਾ ਇਹ ਕੰਮ ਕਰਵਾਇਆ ਗਿਆ, ਬਹੁਤ ਜ਼ਿਆਦਾ ਸੋਹਣਾ ਤੇ ਯੂਨੀਕ ਜਿਹਾ ਕੰਮ ਆਏਗਾ, ਫੁੱਲ ਗਾਰੰਟੀ ਵਾਲਾ ਕੰਮ ਹੋਏਗਾ ਜੀ, ਬੜਾ ਹਲਕਾ ਫੁਲਕਾ ਕੰਮ ਨਹੀਂ ਆਏਗਾ, ਬਹੁਤ ਜ਼ਿਆਦਾ ਸੋਹਣਾ ਤੇ ਮਿਹਨਤ ਦੇ ਨਾਲ ਤੇ ਫਾਈਨ ਜਿਹਾ ਕੰਮ ਆਏਗਾ, ਬਹੁਤ ਜ਼ਿਆਦਾ ਪਿਆਰਾ ਜਿਹਾ। ਫੁੱਲ ਸ਼ਰਟ ਆਏਗੀ, ਗਲੇ ਘੇਰੇ ਦਾ ਕੋਈ ਇਸ਼ੂ ਨਹੀਂ ਆਏਗਾ, ਬਾਜੂ ਵਰਕ ਨਾਲ ਮਿਲੇਗਾ ਜੀ ਤੁਹਾਨੂੰ, ਵਿਦ ਆਰੀ ਵਰਕ ਦਾ ਕੰਮ ਹੋਇਆ ਜੀ। ਨਾਲ 2.5 ਮੀਟਰ ਦਾ ਪੂਰਾ ਪਿਓਰ ਚਨੌਨ ਸ਼ਫੋਨ ਦਾ ਦੁਪੱਟਾ ਆ ਜਾਏਗਾ ਔਰ ਦੁਪੱਟੇ ਦੀ ਗ੍ਰੇਸ ਦੇਖੋ ਕਿੰਨੀ ਪਿਆਰੀ ਆਏਗੀ। 2.5 ਮੀਟਰ ਦਾ ਪਿਓਰ ਚਨੌਨ ਸ਼ਫੋਨ ਦਾ ਦੁਪੱਟਾ ਜੇ, ਪਿਓਰ ਚਨੌਨ ਸ਼ਫੋਨ ਦਾ ਸੂਟ ਜੇ, ਤੇ ਮੈਂ ਕਹਿ ਰਹੀ ਹਾਂ ਫੈਬਰਿਕ ਸਮਰ ਜਿਹੜਾ ਫਰੈਂਡਲੀ, summer friendly ਤੁਹਾਨੂੰ ਦੇ ਰਹੇ ਆ ਫੈਬਰਿਕ ਬਹੁਤ ਜ਼ਿਆਦਾ ਸੋਹਣਾ, ਗਰਮੀਆਂ ਦੀ ਸੌਗਾਤ, ਗਰਮੀਆਂ ਦੇ ਵਿੱਚ ਪਾਰਟੀ ਵਿਅਰ ਸੂਟ ਬੜਾ ਪਿਆਰਾ ਜਿਹਾ, ਸਿਰਫ ਤੇ ਸਿਰਫ 950 ਦਾ ਸੂਟ, ਸ਼ਿਪਿੰਗ ਫ੍ਰੀ ਦੇ ਨਾਲ, ਕੋਈ 1500 ਨਹੀਂ, ਕੋਈ 2000 ਨਹੀਂ। ਤੁਹਾਨੂੰ ਯਾਦ ਹੋਏਗਾ ਤੁਸੀਂ ਖਾਲੀ ਮੇਰੇ ਕੋਲ 7.5 ਮੀਟਰ ਸੂਟ 750 ਦਾ ਲਿਆ ਸੀ, ਤੇ ਆਪਾਂ ਕੀ ਰੇਟ ਰੱਖ ਰਹੇ ਹਾਂ? ਸਿਰਫ ਤੇ ਸਿਰਫ 950 ਦਾ। ਇਹ ਸਾਰਾ ਕੰਮ ਕਰਕੇ 950 ਦੇ ਵਿੱਚ ਦੇ ਰਹੇ ਹਾਂ, ਕੋਈ ਕਮਾਈ ਨਹੀਂ ਲੈ ਰਹੇ, ਤੁਹਾਨੂੰ ਹੋਲਸੇਲ ਦੇ ਵਿੱਚ ਸੂਟ ਮਿਲ ਰਹੇ ਨੇ। ਨੈਕਸਟ ਕਲਰ ਆ ਗਿਆ ਜੀ, ਹੁਣ ਜਿੰਨੇ ਸੂਟ ਦੇਖੋਗੇ ਓਨੇ ਹੀ ਡਿਜ਼ਾਈਨਿੰਗ ਆਏਗੀ। ਨੈਕਸਟ ਕਲਰ ਆ ਗਿਆ ਲੈਮਨ ਸ਼ੇਡ। ਇਹ ਸਿੰਗਲ ਸਿੰਗਲ ਸੂਟ ਜੇ ਬਹੁਤ ਜ਼ਿਆਦਾ ਘੱਟ ਰੇਟ ਦੇ ਵਿੱਚ ਆਪਾਂ ਰੈਡੀ ਕਰਵਾਏ ਨੇ। ਕਈਆਂ ਭੈਣਾਂ ਨੇ ਜਿਹੜੇ ਆ ਦੁਬਾਰਾ ਤੋਂ ਰਿਪੀਟ ਮੰਗੀ ਤੇ ਜ਼ਰੂਰ ਬਣਨਗੇ। ਇਹ ਆ ਜਾਏਗੀ ਸ਼ਰਟ, ਦੇਖੋ ਡਿਜ਼ਾਈਨਿੰਗ ਕਿੰਨੀ ਪਿਆਰੀ ਹੈ, ਨਾਲ ਬਾਜੂ ਪਏਗੀ, ਦੇਖੋ ਕਿੰਨੀ ਪਿਆਰੀ ਬਾਜੂ ਨਾਲ, ਔਰ ਮੇਨ ਗੱਲ ਇਹਦੇ ਨਾਲ ਬੈਕ ਵੀ ਕਰਵਾਈ ਜੀ, ਚੈੱਕ ਕਰੋ ਇਹਦੇ ਨਾਲ ਬੈਕ ਵੀ ਆਏਗੀ, ਫਰੰਟ ਤੇ ਮਿਲ ਹੀ ਰਹੀ ਆ, ਨਾਲ ਤੁਹਾਨੂੰ ਬੈਕ ਦਾ ਕੰਮ ਵੀ ਮਿਲੇਗਾ ਬਹੁਤ ਜ਼ਿਆਦਾ ਘੱਟ ਰੇਟ ਦੇ ਵਿੱਚ, ਬੜਾ ਪਿਆਰਾ ਜਿਹਾ। ਨਾਲ ਦੇਖੋ ਘੇਰਾ ਕਿੰਨਾ ਖੂਬਸੂਰਤ, ਨੀਚੇ ਘੇਰਾ ਬਣਿਆ ਏ। ਕੀ ਰੇਟ ਆ? ਸਿਰਫ ਤੇ ਸਿਰਫ 950 ਦਾ ਸੂਟ, ਸ਼ਿਪਿੰਗ ਫ੍ਰੀ ਦੇ ਨਾਲ। ਤੇ ਦੁਪੱਟੇ ਨੇ ਹੋਰ ਹੀ ਜਿਹੜੀ ਆ ਘੈਂਟ ਕੰਮ ਕੀਤਾ ਹੈ, ਦੇਖੋ ਕਿੰਨਾ ਸੋਹਣਾ ਦੁਪੱਟਾ ਨਾਲ ਆਏਗਾ, ਜਿੱਦਾਂ ਰੋਜ਼ ਪੈਟਲ ਜਿਹੜੇ ਹੁੰਦੇ ਨਾ ਖਿਲਰੇ ਹੁੰਦੇ ਆ, ਉਦਾਂ ਦਾ ਕੰਮ ਆਏਗਾ, ਪੱਤੀਆਂ ਜਿਹੜੀਆਂ ਖਿਲਾਰੀਆਂ ਗਈਆਂ ਸਾਰੇ ਦੁਪੱਟੇ ਦੇ ਵਿੱਚ। ਕੀ ਰੇਟ? ਸਿਰਫ ਤੇ ਸਿਰਫ 950 ਦਾ ਸੂਟ, ਸ਼ਿਪਿੰਗ ਫ੍ਰੀ ਦੇ ਨਾਲ। ਜਿੰਨੇ ਸੂਟ ਆਪਾਂ 9 ਸੈਂਪਲ ਤਿਆਰ ਕਰਾਏ ਨੇ, ਜਿਹੜਾ ਸੈਂਪਲ ਦੀ ਜ਼ਿਆਦਾ ਡਿਮਾਂਡ ਆਏਗੀ ਉਹ ਸੈਂਪਲ ਆਪਾਂ ਜ਼ਿਆਦਾ ਰੈਡੀ ਕਰਵਾਵਾਂਗੇ। ਇਹ ਤੁਹਾਨੂੰ ਦਿਖਾਏ ਜਾ ਰਹੇ ਨੇ, ਜਿਹੜਾ ਵੀ ਕਲਰ, ਜਿਹੜਾ ਵੀ ਸੈਂਪਲ ਲੈਣਾ ਹੈ ਤੁਸੀਂ ਬਾਏ ਕਰ ਸਕਦੇ ਜੇ, ਸਕਰੀਨ ਤੇ ਨੰਬਰ ਚੱਲ ਰਿਹਾ। ਬੜਾ ਪਿਆਰਾ ਜਿਹਾ ਕਲਰ ਦੇਖੋ ਕਿੰਨਾ ਪਿਆਰਾ ਆਰਮੀ ਕਲਰ, ਆਰਮੀ ਕਲਰ ਤੇ ਕੰਮ ਦੇਖੋ ਕਿੰਨਾ ਖੂਬਸੂਰਤ ਤੇ ਕਿੰਨਾ ਯੂਨੀਕ ਜਿਹਾ ਤੇ ਕਿੰਨਾ ਵੱਖਰਾ ਜਿਹਾ ਕੰਮ ਮਿਲ ਰਿਹਾ। ਬਾਜੂ ਵਰਕ ਨਾਲ ਮਿਲੇਗਾ ਨਾਲ ਤੁਹਾਨੂੰ, ਤੇ ਵਿਦ ਆ ਜਾਏਗਾ ਜੀ ਬੜੀ ਪਿਆਰਾ ਜਿਹਾ ਨਾਲ ਦੁਪੱਟਾ, 2.5 ਮੀਟਰ ਦਾ ਦੁਪੱਟਾ ਆਏਗਾ ਫੁੱਲ ਸਾਈਜ਼ ਦਾ, ਬਹੁਤ ਜ਼ਿਆਦਾ ਸੋਹਣਾ, ਸਿਰਫ ਤੇ ਸਿਰਫ 950 ਦਾ ਸੂਟ, ਸ਼ਿਪਿੰਗ ਫ੍ਰੀ ਦੇ ਨਾਲ। ਬੜਾ ਹੀ ਖੂਬਸੂਰਤ, ਪੂਰੀ ਦੁਪੱਟੇ 'ਚ ਵੇਲ ਆਏਗੀ ਤੇ ਸਾਰੇ ਦੁਪੱਟੇ 'ਚ ਨਾਲ ਬੂਟੀਆਂ ਆ ਜਾਣਗੀਆਂ, ਸਿਰਫ ਤੇ ਸਿਰਫ 950 ਦੇ ਵਿੱਚ। ਸੇਮ ਕਲਰ ਦਾ ਫਿਰ ਤੋਂ ਸੂਟ ਆ ਜਾਏਗਾ, ਇਹਦੇ ਤੇ ਆਪਾਂ ਡਿਜ਼ਾਈਨਿੰਗ ਵੱਖਰੀ ਕਰਾਈ ਆ। ਸੂਟ ਸੇਮ ਕਲਰ ਦਾ ਆਏਗਾ, ਡਿਜ਼ਾਈਨ ਕੁਝ ਵੱਖਰਾ, ਕੁਝ ਹਟਕੇ, ਕੁਝ ਯੂਨੀਕ ਆਏਗਾ। ਦੇਖੋ ਇਹਦਾ ਡਿਜ਼ਾਈਨ ਇਹ ਵਾਲਾ ਆਏਗਾ, ਦੇਖੋ ਕਿੰਨੀ ਪਿਆਰੀ ਵੇਲ ਆਣਗੀ ਔਰ ਨਾਲ ਉੱਪਰ ਜਿਹੜੇ ਆ ਪੈਟਲਸ ਬਣੇ ਹੋਏ ਨੇ, ਬੜਾ ਪਿਆਰਾ ਜਿਹਾ ਕੰਮ ਹੈ। ਨਾਲ ਜਿਹੜਾ ਹੈ ਬਾਜੂ ਵਰਕ ਨਾਲ ਹੀ ਮਿਲੇਗਾ ਤੁਹਾਨੂੰ ਆਰੀ ਵਰਕ ਦਾ, ਤੇ ਨਾਲ ਆ ਜਾਏਗਾ ਜੀ ਪਿਓਰ ਚਨੌਨ ਸ਼ਫੋਨ ਦਾ ਦੁਪੱਟਾ ਤੇ ਪਿਓਰ ਚਨੌਨ ਸ਼ਫੋਨ ਦਾ ਸੂਟ, 5 ਮੀਟਰ ਕੱਟ ਤੇ 2.5 ਮੀਟਰ ਪੂਰਾ ਦੁਪੱਟਾ ਮਿਲੇਗਾ। ਤੁਸੀਂ ਆਪਣੇ ਅਕੋਰਡਿੰਗ ਦੁਪੱਟੇ ਤੇ ਲੇਸ ਲਗਾ ਕੇ ਹੋਰ ਸੋਹਣਾ ਤੇ ਹੋਰ ਖੂਬਸੂਰਤ ਬਣਾ ਸਕਦੇ ਜੇ, ਸਿਰਫ ਤੇ ਸਿਰਫ 950 ਦੇ ਵਿੱਚ।
ਲਓ ਜੀ, ਨੈਕਸਟ ਕਲਰ ਆ ਗਿਆ ਜੀ ਬੇਜ ਕਲਰ। ਬੇਜ ਕਲਰ ਮਿਲੇਗਾ ਔਰ ਇਹਦਾ ਡਿਜ਼ਾਈਨਿੰਗ ਵੱਖਰੀ ਆਏਗੀ। ਜਿੰਨੇ ਸੂਟ ਖੁੱਲਣਗੇ, ਸਭ ਦੀ ਹੀ ਡਿਜ਼ਾਈਨਿੰਗ ਵੱਖਰੀ ਵੱਖਰੀ ਆਏਗੀ। ਚੈੱਕ ਕਰੋ ਜੀ, ਕਿੰਨੀ ਪਿਆਰੀ ਡਿਜ਼ਾਈਨਿੰਗ ਆਏਗੀ। ਦੇਖੋ ਕਿੰਨੀ ਪਿਆਰੀ ਹੈ। ਬੇਜ ਕਲਰ ਦੇ ਪੂਰਾ ਬਲੌਕ ਵਿਦ ਆਰੀ ਵਰਕ ਦਾ ਕੰਮ, ਫਰੰਟ ਨਾਲ ਬਾਜੂ ਪੂਰਾ ਹੈਵੀ ਮਿਲੇਗਾ, ਬਾਜੂ ਤੇ ਵੀ ਵਿਦ ਬੈਕ ਤੇ ਵੀ ਨਾਲ। ਕਈਆਂ ਦੀ ਬੈਕ ਆਏਗੀ, ਉਹ ਤੁਹਾਨੂੰ ਮੈਂ ਵੀਡੀਓ 'ਚ ਸ਼ੋਅ ਕਰੀ ਜਾ ਰਹੀ ਹਾਂ ਜਿਸ ਜਿਸ ਕਲਰ ਤੇ ਆਏਗੀ। ਕਈਆਂ ਦੀ ਬੈਕ ਨਹੀਂ ਹੋਏਗੀ, ਰੇਟ ਇੱਕ ਹੀ ਹੋਏਗਾ, ਉਹਨਾਂ ਦੀ ਸ਼ਰਟ ਜ਼ਿਆਦਾ ਹੈਵੀ ਹੋਏਗੀ। ਸਿਰਫ ਤੇ ਸਿਰਫ ਤੁਹਾਨੂੰ ਮਿਲ ਰਿਹਾ 950 ਦਾ ਸੂਟ ਸ਼ਿਪਿੰਗ ਫ੍ਰੀ ਦੇ ਨਾਲ। ਪਿਓਰ ਚਨੌਨ ਸ਼ਫੋਨ ਦਾ ਸਾਰਾ ਸੂਟ ਮਿਲ ਰਿਹਾ, 7.5 ਮੀਟਰ ਪੂਰਾ, ਯਾਨੀ ਕਿ 5 ਮੀਟਰ ਦਾ ਸੂਟ ਤੇ 2.5 ਮੀਟਰ ਦਾ ਦੁਪੱਟਾ ਤੇ ਵਿਦ ਤੁਹਾਨੂੰ ਸਾਰਾ ਬਲੌਕ ਵਿਦ ਆਰੀ ਵਰਕ ਦਾ ਕੰਮ। ਕੀ ਰੇਟ? ਸਿਰਫ ਤੇ ਸਿਰਫ 950। ਨੈਕਸਟ ਆ ਗਿਆ ਜੀ ਅਸਮਾਨੀ ਕਲਰ ਦਾ ਇੱਕ ਹੋਰ ਸੂਟ ਆ ਜਾਏਗਾ। ਇਹਦੇ ਤੇ ਡਿਜ਼ਾਈਨਿੰਗ ਵੱਖਰੀ ਤੇ ਖੂਬਸੂਰਤ ਜਿਹੀ ਡਿਜ਼ਾਈਨਿੰਗ ਆਏਗੀ। ਲਓ ਜੀ, ਅਸਮਾਨੀ ਕਲਰ ਦਾ ਇੱਕ ਹੋਰ ਸੂਟ ਆ ਗਿਆ। ਚੈੱਕ ਕਰੋ ਜੀ, ਡਿਜ਼ਾਈਨਿੰਗ ਕਿੰਨੀ ਪਿਆਰੀ ਆ, ਵੇਲ ਬੜੀ ਖੂਬਸੂਰਤ ਆਏਗੀ, ਬਹੁਤ ਜ਼ਿਆਦਾ ਪਿਆਰਾ ਇਹ ਆ ਜਾਏਗਾ ਜੀ। ਨਾਲ ਬਾਜੂ ਤੇ ਕੰਮ, ਵਿਦ ਬੈਕ ਤੇ ਕੰਮ, ਬਾਜੂ ਵਿਦ ਬੈਕ ਵਿਦ ਫਰੰਟ, ਬਹੁਤ ਜ਼ਿਆਦਾ ਖੂਬਸੂਰਤ। ਸਿਰਫ ਤੇ ਸਿਰਫ 950 ਦੇ ਵਿੱਚ ਫੁੱਲੀ ਗਾਰੰਟੀਡ ਜਿਹੜਾ ਕੰਮ ਇਹਦੇ ਉੱਪਰ ਹੋਇਆ, ਬਹੁਤ ਜ਼ਿਆਦਾ ਪਿਆਰਾ ਜਿਹਾ। ਚੈੱਕ ਕਰੋ ਜੀ, ਦੁਪੱਟਿਆਂ ਦੀ ਲੁੱਕ ਦੇਖੋ, ਜਿਸ ਤਰ੍ਹਾਂ ਮਲਟੀ ਇਹਦੇ ਵਿੱਚ ਕੰਮ ਹੋਇਆ, ਮਲਟੀ ਕਲਰ ਦੀ ਲੇਸ ਲਗਾ ਕੇ ਸੂਟ ਨੂੰ ਹੋਰ ਫੈਂਸੀ ਬਣਾ ਸਕਦੇ ਜੇ। ਸਮਰ ਦੀ ਜਿਹੜੀ ਆ ਸਭ ਤੋਂ ਵੱਡੀ ਆਫਰ ਮਿਲ ਰਹੀ ਆ, ਗਰਮੀਆਂ ਦੀ ਸੌਗਾਤ ਤੁਹਾਡੇ ਵਾਸਤੇ ਲੈ ਕੇ ਆਏ ਆ। ਪਾਰਟੀ ਫੰਕਸ਼ਨ ਗਰਮੀਆਂ ਦਾ ਨਾਲ ਆਰਾਮ ਦੇ ਨਾਲ ਤੁਸੀਂ ਦੇਖ ਸਕਦੇ ਜੇ। ਲਓ ਜੀ, ਇੱਕ ਵਾਰ ਫਿਰ ਤੋਂ ਬੇਜ ਕਲਰ ਆ ਗਿਆ ਜੇ, ਬਹੁਤ ਸੋਹਣਾ ਕਲਰ ਆ, ਲਾਈਟ ਐਂਡ ਡਾਰਕ। ਜਿਸ ਤਰ੍ਹਾਂ ਗਰਮੀਆਂ ਦੇ ਵਿੱਚ ਮਿੱਠੇ ਮਿੱਠੇ ਜਿਹੇ ਕਲਰ ਚੱਲਦੇ ਨਾ, ਉਹਨਾਂ ਤੇ ਹੀ ਆਪਾਂ ਰੈਡੀ ਕਰਵਾਏ ਆ। ਬਹੁਤ ਜ਼ਿਆਦਾ ਸੋਹਣੇ ਇੰਗਲਿਸ਼ ਕਲਰ ਜਿਨ੍ਹਾਂ ਨੂੰ ਕਹਿ ਦਿੰਦੇ, ਇੰਗਲਿਸ਼ ਕਲਰ ਉੱਪਰ ਰੈਡੀ ਕਰਾਏ ਨੇ। ਫਰੰਟ ਬਹੁਤ ਜ਼ਿਆਦਾ ਹੈਵੀ ਆ, ਨਾਲ ਬਾਜੂ ਬਹੁਤ ਜ਼ਿਆਦਾ ਹੈਵੀ ਆ। ਪਿਓਰ ਚਨੌਨ ਸ਼ਫੋਨ ਦਾ ਸੂਟ ਤੇ ਪਿਓਰ ਚਨੌਨ ਸ਼ਫੋਨ ਦਾ ਦੁਪੱਟਾ। ਕੀ ਰੇਟ? ਸਿਰਫ ਤੇ ਸਿਰਫ 950 ਦਾ ਸੂਟ ਸ਼ਿਪਿੰਗ ਫ੍ਰੀ ਦੇ ਨਾਲ। ਨੈਕਸਟ ਕਲਰ ਆ ਗਿਆ ਜੀ ਪਿਸਤਾ ਕਲਰ। ਨੈਕਸਟ ਕਲਰ ਆ ਗਿਆ ਜੀ ਪਿਸਤਾ ਕਲਰ। ਜਲਦੀ ਜਲਦੀ ਬੁਕਿੰਗ ਕਰਾ ਲੈਣਾ, ਸਿੰਗਲ ਸਿੰਗਲ ਸੂਟ ਅਜੇ ਸੈਂਪਲ ਕਰਵਾਏ ਜੇ ਰੈਡੀ, ਤੇ ਜਿਹੜੀਆਂ ਭੈਣਾਂ ਨੇ ਸਟਾਕ ਲੈਣਾ ਹੈ, ਜਲਦੀ ਜਲਦੀ ਬੁਕਿੰਗ ਕਰਾ ਲਓ। ਬਹੁਤ ਜ਼ਿਆਦਾ ਘੱਟ ਰੇਟ ਕੱਢਿਆ ਜੇ, 950 ਦਾ ਸੂਟ ਮਿਲ ਰਿਹਾ ਸ਼ਿਪਿੰਗ ਫ੍ਰੀ ਦੇ ਨਾਲ, ਆਰੀ ਵਰਕ ਵਿਦ ਬਲੌਕ, ਬਾਜੂ ਵਰਕ ਨਾਲ, ਵਿਦ ਬੈਕ ਨਾਲ। ਬੈਕ ਤੇ ਵੀ ਪ੍ਰੋਪਰ ਆਏਗਾ ਕੰਮ, ਬਹੁਤ ਜ਼ਿਆਦਾ ਸੋਹਣਾ ਜਿਹਾ। ਤੇ ਨਾਲ ਆ ਜਾਏਗਾ ਜੀ ਪਿਓਰ ਚਨੌਨ ਸ਼ਫੋਨ ਦਾ ਦੁਪੱਟਾ ਤੇ ਪਿਓਰ ਚਨੌਨ ਸ਼ਫੋਨ ਦਾ ਸੂਟ। 2.5 ਮੀਟਰ ਪੂਰਾ ਕੱਟ ਦਾ ਦੁਪੱਟਾ ਮਿਲੇਗਾ ਤੇ 5 ਮੀਟਰ ਪੂਰੀ ਕੱਟ ਦਾ ਸੂਟ ਮਿਲੇਗਾ। ਰੇਟ ਕੀ ਮਿਲੇਗਾ? ਕੁਝ ਵੀ ਨਹੀਂ, ਫ੍ਰੀ ਭਾਅ ਦੇ ਰੇਟ ਦੇ ਵਿੱਚ ਲੈ ਰਹੇ ਹੋ ਇੱਕ ਹਿਸਾਬ ਦਾ ਤੁਸੀਂ 950 ਦਾ ਸੂਟ ਸ਼ਿਪਿੰਗ ਫ੍ਰੀ ਦੇ ਨਾਲ। ਲਾਸਟ ਪਿਸਤਾ ਦਾ ਸੂਟ ਆ ਜਾਏਗਾ ਤੇ ਡਿਜ਼ਾਈਨਿੰਗ ਵੱਖਰੀ ਆ ਜਾਏਗੀ। ਚੈੱਕ ਕਰੋ ਜੀ, ਪਿਸਤਾ ਕਲਰ ਦਾ ਸੇਮ ਹੀ ਕਲਰ ਦਾ ਸੂਟ ਆ ਜਾਏਗਾ ਇਹ ਡਿਜ਼ਾਈਨਿੰਗ ਦੇ ਨਾਲ। ਚੈੱਕ ਕਰੋ ਜੀ, ਡਿਜ਼ਾਈਨਿੰਗ ਕਿੰਨੀ ਪਿਆਰੀ ਆ। ਪਹਿਲਾਂ ਡਿਜ਼ਾਈਨਿੰਗ ਤੇ ਧਿਆਨ ਦਿਓ ਜੀ, ਕਿੰਨਾ ਪਿਆਰਾ ਡਿਜ਼ਾਈਨ ਆ, ਵਿਦ ਨਾਲ ਦੁਪੱਟਾ ਪਿਓਰ ਚਨੌਨ ਸ਼ਫੋਨ ਦਾ ਜੇ। ਰੇਟ ਬਹੁਤ ਜ਼ਿਆਦਾ ਸਸਤਾ, ਸਿਰਫ ਤੇ ਸਿਰਫ 950 ਦਾ ਸੂਟ ਸ਼ਿਪਿੰਗ ਫ੍ਰੀ ਦੇ ਨਾਲ। ਇਹ ਲਓ ਜੀ, ਇਹ ਤੁਹਾਨੂੰ ਸੈਂਪਲ ਦਿਖਾਤੇ ਆ ਜੀ 9 ਸੂਟਾਂ ਦੇ। ਜਿਹੜਾ ਵੀ ਸਟਾਕ ਲੈਣਾ ਹੈ, ਸਕਰੀਨ ਤੇ ਨੰਬਰ ਚੱਲ ਰਿਹਾ ਤੇ ਬੁਕਿੰਗ ਕਰਾ ਲੈਣੀ ਆ। ਵੀਡੀਓ ਸੋਹਣੀ ਲੱਗੀ ਤੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦੇਣਾ ਹੈ। ਵੀਡੀਓ ਦੇਖਣ ਵਾਸਤੇ ਬਹੁਤ ਬਹੁਤ ਧੰਨਵਾਦ।